ਅੱਜ ਅਸੀਂ ਧਾਰ ਬਲਾਕ ਦਾ ਪਿੰਡ ਚਿੱਬੜ ਪੰਚਾਇਤ ਕਰਨ ਸਿੰਘ ਦੀ door to door Aam Aadmi party ਦੀ ਜਿਹੜਾ ਪ੍ਰਚਾਰ ਘਰ ਘਰ ਕਰ ਰਹੇ ਸੀ। ਅਸੀਂ ਉਧਰੋਂ ਜਦੋਂ ਪ੍ਰਚਾਰ ਕਰਕੇ ਆਏ ਤੇ ਨਾਲ ਹੀ ਇੱਕ ਇੱਥੇ ਲੱਗੀ ਹੈ ਬੰਬੀ। ਆ ਇੱਥੇ ਦੇਖਿਆ, ਇੱਥੇ ਦੇਖੋ ਜੀ ਕਿੰਨੀ ਵਧੀਆ ਸਬਜ਼ੀ ਲੱਗੀ ਹੈ, ਮੂਲੀ ਲੱਗੀ ਹੈ, ਖੀਰਾ, ਭਿੰਡੀ, ਨਾਲੇ ਕਮਾਦ ਔਰ ਪਾਲਕ ਜੋ ਵੀ ਕਿੰਨਾ ਵਧੀਆ, ਯਾਨੀ ਕਿ ਸਾਡੇ ਕੰਢੀ ਏਰੀਆ 'ਚ ਵੀ ਇੰਨਾ ਵਧੀਆ ਹੋ ਸਕਦਾ। ਜੇ ਕਦੇ ਮੰਟੂ ਜਿੱਤਿਆ ਹੁੰਦਾ ਤੇ ਆਹੀ ਵੀ ਇਦਾਂ ਦੇ ਧਾਰ ਬਲਾਕ 'ਚ ਆਪਣੇ ਪਿੰਡ 'ਚ ਦੋ ਚਾਰ ਬੋਰ ਕਰਾ ਦਿੰਦੇ, ਜਿਹਦੇ ਨਾਲ ਇੰਨੇ ਦੋ ਦੋ ਕਿੱਲੇ ਵੀ ਜ਼ਮੀਨ 'ਚ ਸਬਜ਼ੀ ਲੱਗੀ ਹੋਈ ਹੈ, ਜਿਹਦੇ ਨਾਲ ਦਸ ਪੰਦਰਾਂ ਬੰਦਿਆਂ ਨੂੰ ਰੁਜ਼ਗਾਰ ਮਿਲ ਜਾਂਦਾ ਹੈ। ਤਾਂ ਅਸੀਂ ਇਸ ਵਾਰ ਵੀ ਅਪੀਲ ਕਰਦੇ ਹਾਂ ਧਾਰ ਬਲਾਕ ਦੇ ਲੋਕਾਂ ਅੱਗੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਦਿਓ ਔਰ ਅਸੀਂ ਮੰਟੂ ਕੋਲੋਂ, ਸ਼ਹਿਰੀ ਕਰਸੀ ਕੋਲੋਂ, ਭਗਵੰਤ ਮਾਨ ਕੋਲੋਂ ਆਪਣੀ ਧਾਰ ਬਲਾਕ ਵਾਸਤੇ ਇਦਾਂ ਦੇ ਬੋਰ ਮੰਗੀਏ ਔਰ ਬੋਰ ਕਰਾਈਏ, ਜਿਹਦੇ ਨਾਲ ਸਾਡੇ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਜਿਹੜਾ ਜਨਤਾ ਨੂੰ ਫਾਇਦਾ ਮਿਲੇ। ਔਰ ਸਬਜ਼ੀ ਦਾ ਹੋਰ ਕੁਝ ਨਹੀਂ ਕਰ ਸਕਣਾ, ਆਪਣੀ ਸਬਜ਼ੀ ਦਾ ਹੀ ਕੰਮ ਕਰਨ, ਹੋਰ ਤਾਂ ਕੋਈ ਕੰਮ ਹੈ ਨਹੀਂ ਤੇ ਧਾਰ ਬਲਾਕ 'ਚ। ਤੇ ਚਲੋ ਆਪਣੀ ਪੈਲੀ 'ਚ ਜਿੱਦਾਂ ਇਹਦਾ ਪਾਣੀ ਮਿਲ ਜਾਏਗਾ ਤਾਂ ਆਪਣੀ ਸਬਜ਼ੀ ਤਿਆਰ ਕਰਕੇ ਤੇ ਪਿੰਡਾਂ 'ਚ ਵੇਚਣਗੇ ਤੇ ਉਹਦੇ ਨਾਲ ਆਪਣਾ ਇੱਕ ਛੋਟਾ ਮੋਟਾ ਜਿਹੜਾ ਆਈ ਚਲਾਈ ਦਾ ਰੁਜ਼ਗਾਰ ਜਿਹੜਾ ਸਾਨੂੰ ਮਿਲ ਜਾਏਗਾ। ਇਹਦੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਧਾਰ ਬਲਾਕ ਦਾ ਤੇ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ।